NDA ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਬੀਜੇਪੀ ਅਧਿਅਕਸ਼ ਜੇਪੀ ਨੱਡਾ ਹੁਣਾਂ ਦੀ ਇਹ ਬੈਠਕ ਹੋਈ ਹੈ ਔਰ ਇਹ ਸਹਿਮਤੀ ਹੋਈ ਹੈ ਕਿ NDA ਨੇ ਆਪਣਾ ਜਿਹੜਾ ਉਮੀਦਵਾਰ ਹੈ ਉਹਦੇ ਨਾਮ ਦਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਸੀਪੀ ਰਾਧਾ ਕ੍ਰਿਸ਼ਨਨ ਹੁਣਾਂ ਦੇ ਨਾਮ ਦੇ ਉੱਪਰ ਚਰਚਾ ਚੱਲ ਰਹੀ ਸੀ ਤੇ ਹੁਣ NDA ਨੇ ਸਹਿਮਤੀ ਵੀ ਪ੍ਰਗਟਾ ਦਿੱਤੀ ਹੈ। NDA ਦੇ ਵੱਲੋਂ ਉਪ ਰਾਸ਼ਟਰਪਤੀ ਦੇ ਅਹੁਦੇ ਦੇ ਵਾਸਤੇ ਨਾਂ ਜਿਹੜਾ ਉਮੀਦਵਾਰ ਹੈ ਉਹ ਦੇ ਦਿੱਤਾ ਗਿਆ ਹੈ ਔਰ ਤੁਹਾਨੂੰ ਦੱਸ ਦਈਏ, ਸੀਪੀ ਰਾਧਾ ਕ੍ਰਿਸ਼ਨਨ ਹੁਣਾਂ ਦੇ ਨਾਮ ਦੇ ਉੱਪਰ ਸਹਿਮਤੀ ਜਿਹੜੀ ਹੈ ਉਹ NDA ਨੇ ਬਣਾਈ ਹੈ। ਤੁਹਾਨੂੰ ਦੱਸ ਦਈਏ ਕਿ ਮਹਾਰਾਸ਼ਟਰ ਦੇ ਗਵਰਨਰ ਨੇ ਸੀਪੀ ਰਾਧਾ ਕ੍ਰਿਸ਼ਨਨ ਜਿਹੜੇ ਨੇ ਔਰ ਹੁਣ ਇਹਨਾਂ ਦੇ ਨਾਮ ਦੀ ਤਜਵੀਜ਼ ਜਿਹੜੀ ਉਹ ਰੱਖੀ ਗਈ ਹੈ, ਸਹਿਮਤੀ ਬਣੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜੇਪੀ ਨੱਡਾ ਜਿਹੜੇ ਬੀਜੇਪੀ ਦੇ ਅਧਿਅਕਸ਼ ਨੇ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦੀ ਮੀਟਿੰਗ ਹੋਈ, ਬੈਠਕ ਹੋਈ ਔਰ ਉਸ ਬੈਠਕ ਦੇ ਵਿੱਚ ਸੀਪੀ ਰਾਧਾ ਕ੍ਰਿਸ਼ਨਨ ਹੁਣਾਂ ਦਾ ਨਾਮ ਜਿਹੜਾ ਉਹ ਰੱਖਿਆ ਗਿਆ ਤੇ ਇਸ ਨਾਮ ਦੇ ਉੱਪਰ ਮੋਹਰ ਲੱਗ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਪਰਾਸ਼ਟਰਪਤੀ ਦੀ ਚੋਣ ਦੇ ਵਾਸਤੇ NDA ਨੇ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਚੋਣ ਪ੍ਰਕਿਰਿਆ ਵੀ ਸ਼ੁਰੂ ਹੋਏਗੀ। ਹਾਲਾਂਕਿ ਵਿਰੋਧੀ ਧਿਰ ਦੀ ਅਸੀਂ ਗੱਲ ਕਰੀਏ ਤਾਂ ਵਿਰੋਧੀ ਧਿਰ ਆਪਣਾ ਕੋਈ Candidate ਖੜਾ ਕਰਦਾ, ਕਿਉਂਕਿ ਉਹ ਤਾਂ ਕਾਊਂਟਿੰਗ ਤੇ ਜਾਏਗਾ ਕਿ ਵੋਟ ਬਹੁਮਤ ਕਿਹਦੇ ਕੋਲ ਹੈ। ਸੋ ਜਿਹਦੇ ਕੋਲ ਬਹੁਮਤ ਹੋਈ ਉਹੀ ਉਪਰਾਸ਼ਟਰਪਤੀ ਬਣੇਗਾ। ਤਾਂ ਜਗਦੀਪ ਧਨਖੜ ਹੁਣਾਂ ਨੇ ਅਸਤੀਫਾ ਦੇ ਦਿੱਤਾ ਸੀਗਾ ਔਰ ਅਸਤੀਫਾ ਦੇਣ ਤੋਂ ਬਾਅਦ ਹੀ ਇਹ ਸੀਟ ਜਿਹੜੀ ਹੈ ਉਪਰਾਸ਼ਟਰਪਤੀ ਦੀ ਇਹ ਖਾਲੀ ਹੋਈ। ਸੋ ਹੁਣ ਇਸ ਨੂੰ ਭਰਨ ਦੇ ਵਾਸਤੇ ਚੋਣਾਂ ਕਰਾਈਆਂ ਜਾਣਗੀਆਂ, ਚੋਣ ਹੋਵੇਗੀ। ਸੋ ਚੋਣ ਪ੍ਰਕਿਰਿਆ ਦੇ ਵਾਸਤੇ ਜੋ ਨਾਮ ਰੱਖੇ ਗਏ ਨੇ ਉਹ ਤੁਹਾਨੂੰ ਦੱਸ ਦਈਏ ਕਿ NDA ਨੇ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਸੋ ਸੀਪੀ ਰਾਧਾ ਕ੍ਰਿਸ਼ਨਨ ਦਾ ਨਾਮ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਇਹ NDA ਦੇ ਵੱਲੋਂ ਆਪਣਾ ਨਾਮ ਯਾਨੀ ਕਿ ਉਮੀਦਵਾਰ ਫਾਈਨਲ ਕਰ ਦਿੱਤਾ ਹੈ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉਪਰਾਸ਼ਟਰਪਤੀ ਦਾ ਅਹੁਦਾ ਖਾਲੀ ਹੋਇਆ ਸੀਗਾ। ਸੋ ਕਿਉਂਕਿ ਜਗਦੀਪ ਧਨਖੜ ਹੁਣੀ ਜਿਹੜੇ ਪਹਿਲਾਂ ਉਪਰਾਸ਼ਟਰਪਤੀ ਸੀ ਉਹਨਾਂ ਨੇ ਅਸਤੀਫਾ ਦੇ ਦਿੱਤਾ, ਸੋ ਉਹ ਸੀਟ ਖਾਲੀ ਹੋਈ। ਖਾਲੀ ਹੋਣ ਤੋਂ ਬਾਅਦ ਦੇ ਵਿੱਚ ਹੁਣ ਬੀਜੇਪੀ ਨੇ ਯਾਨੀ ਕਿ NDA ਨੇ ਨਾਮ ਦਾ ਐਲਾਨ ਕਰ ਦਿੱਤਾ ਹੈ। ਸੋ ਉਮੀਦਵਾਰ ਦੇ ਦਿੱਤਾ ਹੈ NDA ਨੇ ਆਪਣਾ ਸੀਪੀ, ਤੁਹਾਨੂੰ ਦੱਸ ਦਈਏ ਕਿ ਰਾਧਾ ਕ੍ਰਿਸ਼ਨਨ। ਸੋ ਮਹਾਰਾਸ਼ਟਰ ਦੇ ਇਹ ਗਵਰਨਰ ਨੇ। ਅਸੀਂ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤੋਂ ਹੀ ਉਹ ਬੀਜੇਪੀ ਦੇ ਨਾਲ ਕੰਮ ਕਰ ਰਹੇ ਨੇ ਤੇ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਉਹ ਬੀਜੇਪੀ ਦੇ ਨਾਲ ਜੁੜੇ ਹੋਏ ਨੇ। ਸੋ ਬੀਜੇਪੀ ਨੇ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ, ਮਹਾਰਾਸ਼ਟਰ ਦੇ ਗਵਰਨਰ ਦੇ ਤੌਰ ਤੇ ਇਹ ਕੰਮ ਕਰ ਰਹੇ ਨੇ ਤੇ ਹੁਣ ਇਹਨਾਂ ਦੇ ਨਾਮ ਦੀ ਤਜਵੀਜ਼ ਰੱਖੀ ਗਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਉਪਰਾਸ਼ਟਰਪਤੀ ਦੇ ਅਹੁਦੇ ਦੇ ਵਾਸਤੇ ਇਹਨਾਂ ਦਾ ਨਾਮ ਜਿਹੜਾ ਆ ਐਲਾਨ ਦਿੱਤਾ ਗਿਆ, ਉਮੀਦਵਾਰ NDA ਨੇ ਆਪਣਾ।